ਉਸ ਟੈਕਸ ਦਾ ਪੈਸਾ ਇਹ ਭ੍ਰਿਸ਼ਟ ਅਧਿਕਾਰੀ, ਸੁਣ ਲੈਣ ਕੰਨ ਖੋਲ੍ਹ ਕੇ ਮੇਰੀ ਗੱਲ, ਇਹ ਭ੍ਰਿਸ਼ਟ ਅਧਿਕਾਰੀ ਉਸ ਪੈਸੇ ਦੀ ਤਨਖਾਹ ਲੈਂਦੇ ਨੇ। ਕਿਤੋਂ ਲੁਕਿਆ ਨਗਰ ਕੌਂਸਲ? ਅੰਦਰ ਵੜ ਜਾਓ ਸਹੀ, ਤੁਹਾਡੀਆਂ ਜੇਬਾਂ ਖਾਲੀ ਕਰਾਉਣ ਤੱਕ ਜਾਂਦੇ ਨੇ ਇਹ ਬਿਊਰੋਕਰੇਟਸ। ਦੇ 23 ਕੌਂਸਲਰ ਇਹਨਾਂ ਲੋਕਾਂ ਦੇ ਨਹੀਂ ਹੋਏ, 24 ਸਾਡੇ ਐਮਐਲਏ ਸਾਹਿਬ ਪਤਾ ਨਹੀਂ ਕਿੱਥੇ ਗੁੰਮ ਨੇ। ਜੇ ਇਹੀ ਕੰਮ ਕਰਨੇ ਨੇ, ਇਸ ਨਗਰ ਕੌਂਸਲ ਦੇ ਦਫ਼ਤਰਾਂ ਦੇ ਵਿੱਚ ਤਾਲੇ ਮਾਰ ਦਿਓ। 5 ਸਾਲ ਇਹਨਾਂ ਦਾ ਰਾਜ ਰਹਿੰਦਾ ਹੈ, 4.75 ਸਾਲ, ਸਿਰਫ 3-4 ਮਹੀਨੇ ਤੁਹਾਡਾ ਰਾਜ ਆਉਣਾ ਹੁੰਦਾ ਹੈ। ਸੋ ਰੰਗਲੇ ਦੇਸ਼ ਪੰਜਾਬ ਦੇ ਇਤਿਹਾਸਕ ਸ਼ਹਿਰ ਜਗਰਾਉਂ ਦੇ ਜਾਗਦੇ ਲੋਕੋ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਸਿਸਟਮ, ਇਸ ਗੰਦੇ ਸਿਸਟਮ ਦੇ ਕਿੰਨੇ ਮਾੜੇ ਹਾਲਾਤ ਨੇ ਬਈ ਸਾਨੂੰ, ਸਾਡੇ ਆ ਲੋਕਾਂ ਨੂੰ, ਜਾਗਦੀ ਜ਼ਮੀਰ ਵਾਲੇ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਸਵੇਰੇ ਦਿਹਾੜੀ ਜਾਂਦੇ ਨੇ ਤਾਂ ਇਹਨਾਂ ਦੇ ਚੁੱਲ੍ਹੇ ਬਲਦੇ ਨੇ, ਇਹਨਾਂ ਲੋਕਾਂ ਨੂੰ ਕੂੜਾ ਚੁਕਾਉਣ ਦੇ ਲਈ ਧਰਨਾ ਲਾਉਣਾ ਪੈ ਰਿਹਾ। ਏਦੂੰ ਸ਼ਰਮਨਾਕ ਮੈਂ ਸਮਝਦਾ ਕੁਝ ਨਹੀਂ ਹੋ ਸਕਦਾ। ਜਿਹੜੇ ਪੋਲੀਟੀਕਲ ਲੀਡਰਸ ਨੇ, ਉਹ ਰਾਜਨੀਤੀ ਕਰਦੇ ਨੇ, ਉਹਨਾਂ ਦਾ ਕੰਮ ਹੈ ਰਾਜਨੀਤੀ ਕਰਨਾ, ਪਰ ਸਾਡੇ ਇਤਿਹਾਸਕ ਸ਼ਹਿਰ ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਬਿਲਕੁਲ ਨਾਲ, ਕਰਤਾਰ ਸਿੰਘ ਸਰਾਭੇ ਦਾ ਜੱਦੀ ਪਿੰਡ ਨਾਲ, ਬਾਬਾ ਉੱਤਮ ਸਿੰਘ ਹਾਂਸ ਗਦਰੀ ਯੋਧੇ, ਬਾਬਾ ਜਗਤ ਸਿੰਘ ਬਿੰਜਲ, ਬਾਬਾ ਲੰਮਿਆਂ ਵਾਲੇ, ਐਡੇ ਐਡੇ ਮਹਾਨ ਯੋਧਿਆਂ ਦੀ ਧਰਤੀ, ਲਾਲਾ ਲਾਜਪਤ ਰਾਏ ਦੀ ਧਰਤੀ, ਇੱਥੇ ਸਾਨੂੰ ਕੂੜਾ ਚੁਕਾਉਣ ਦੇ ਲਈ ਧਰਨਾ ਲਾਉਣਾ ਪੈ ਰਿਹਾ। ਇਹ ਗੰਦੇ ਰਾਜਨੀਤਿਕ ਲੀਡਰ ਜਿਨ੍ਹਾਂ ਨੇ ਇਸ ਸ਼ਹਿਰ ਨੂੰ ਲੁੱਟ ਪੁੱਟ ਖਾ ਲਿਆ, ਜਿਵੇਂ ਖੰਨਾ ਜੀ ਦੱਸ ਰਹੇ ਸੀ, ਖਲੀਫਾ ਸਾਹਿਬ ਨੇ ਉਦੋਂ ਧਰਨਾ ਲਾਇਆ। ਅੱਜ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਡੇ ਇਹਨਾਂ ਲੋਕਾਂ ਦੇ ਹਾਲਾਤ ਜਿਉਂ ਦੇ ਤਿਉਂ ਨੇ। ਮੈਨੂੰ ਗੁੱਸਾ ਹੈ ਇਹਨਾਂ ਸ਼ਹਿਰ ਵਾਸੀਆਂ ਨਾਲ ਜਿਹੜੇ 24 ਘੰਟੇ ਪਿੱਟਦੇ ਨੇ, ਸਾਨੂੰ ਆਹ ਦਿੱਕਤ ਹੈ, ਆਹ ਦਿੱਕਤ ਹੈ, ਨਗਰ ਕੌਂਸਲ ਐ ਹੁੰਦਾ। ਕਿਤੋਂ ਲੁਕਿਆ ਨਗਰ ਕੌਂਸਲ? ਅੰਦਰ ਵੜ ਜਾਓ ਸਹੀ, ਤੁਹਾਡੀਆਂ ਜੇਬਾਂ ਖਾਲੀ ਕਰਾਉਣ ਤੱਕ ਜਾਂਦੇ ਨੇ ਇਹ ਬਿਊਰੋਕਰੇਟਸ, ਇਹ ਭ੍ਰਿਸ਼ਟ ਅਧਿਕਾਰੀ। ਕਿਸੇ ਦਾ ਸਰਟੀਫਿਕੇਟ, ਕਿਸੇ ਨੂੰ ਕੀ, ਸਭ ਕੁਝ। ਪੰਜਾਬ ਦੀ ਨੰਬਰ 1 ਨਗਰ ਕੌਂਸਲ ਹੈ ਜਿੱਥੇ ਸਭ ਤੋਂ ਭ੍ਰਿਸ਼ਟ ਕੰਮ ਹੁੰਦੇ ਨੇ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ। ਆਹ ਹੁਣ ਨਤੀਜੇ ਆ ਰਹੇ ਨੇ, ਇਸ ਆਮ ਪਾਰਟੀ ਦੀ ਸਰਕਾਰ ਨੂੰ 94 ਸੀਟ ਤਰਨਤਾਰਨ ਤੋਂ ਵੀ ਆ ਗਈ। ਸੋ ਇਹਨਾਂ ਨੂੰ ਸ਼ਰਮ, ਡੁੱਬ ਕੇ ਮਰਨਾ ਚਾਹੀਦਾ ਹੈ। ਇਹਨਾਂ ਲੋਕਾਂ ਨੇ, ਕਿਰਤੀ ਲੋਕਾਂ ਨੇ, ਕਾਮੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਫਤਵਾ ਦਿੱਤਾ ਹੈ, ਇੰਨੀਆਂ ਸੀਟਾਂ ਜਿਤਾਈਆਂ ਨੇ, ਫਿਰ ਵੀ ਇਹ ਧਰਨਿਆਂ ਤੇ ਬੈਠੇ ਨੇ। ਮੈਂ ਬੇਝਿਜਕ ਕਹਿ ਦੇਣਾ ਚਾਹੁੰਦਾ, 23 ਦੇ 23 ਕੌਂਸਲਰ ਇਹਨਾਂ ਲੋਕਾਂ ਦੇ ਨਹੀਂ ਹੋਏ, 24 ਸਾਡੇ ਐਮਐਲਏ ਸਾਹਿਬ ਪਤਾ ਨਹੀਂ ਕਿੱਥੇ ਗੁੰਮ ਨੇ। ਸ਼ਹਿਰ ਦਾ ਹਾਲ ਕੀ ਹੈ, ਆ ਕੋਠੇ ਖਜੂਰਾਂ ਰੋਡ ਲੰਘ ਕੇ ਦੇਖ ਲਿਓ, ਕਿੱਡੇ ਕਿੱਡੇ ਟੋਏ ਨੇ।
ਆ ਪਰਸੋਂ ਇੱਕ ਬੀਬੀ ਦੀ ਜਾਨ ਚਲੀ ਗਈ ਪੁਲ ਤੇ। ਉਸ ਤੋਂ ਬਾਅਦ ਸ਼ਹਿਰ 'ਚ ਵੱਡੀਆਂ ਗੱਡੀਆਂ ਰੋਕੀਆਂ ਨੇ, ਵਾਇਆ ਕੋਠੇ ਖਜੂਰਾਂ ਜਾਂਦੀਆਂ ਨੇ। ਉਹਨਾਂ ਗੱਡੀਆਂ ਵਾਲਿਆਂ ਕੋਲੇ ਜਾ ਕੇ ਦੇਖਿਓ, ਪੁੱਛਿਓ ਉਹਨਾਂ ਦਾ ਕੀ ਹਾਲ ਹੈ। ਆ ਲੋਕਾਂ ਨੂੰ ਆ ਟ੍ਰੈਫਿਕ ਤੋਂ ਨਿਜਾਤ ਦਿਵਾਉਣ ਨੂੰ ਇੰਨਾ ਇੰਨਾ ਜਾਮ ਲੱਗਦਾ ਸ਼ਹਿਰ 'ਚ, ਐਦਾਂ ਲੱਗਦਾ ਹੈ ਨਗਰ ਕੌਂਸਲ ਹੈ ਹੀ ਨਹੀਂ। ਇਹ ਪੰਜਾਬ ਦੀ ਨੰਬਰ 1 ਨਗਰ ਕੌਂਸਲ ਕਹਾਉਂਦੀ। ਜੇ ਇਹੀ ਕੰਮ ਕਰਨੇ ਨੇ, ਇਸ ਨਗਰ ਕੌਂਸਲ ਦੇ ਦਫ਼ਤਰਾਂ ਦੇ ਵਿੱਚ ਤਾਲੇ ਮਾਰ ਦਿਓ। ਕਿਉਂ ਅਸੀਂ ਇਹ ਲੋਕ ਸਵੇਰੇ ਉੱਠਦੇ ਨੇ, ਪਹਿਲੀ ਚਾਹ ਤੋਂ ਟੈਕਸ ਦੇਣਾ ਸ਼ੁਰੂ ਕਰਦੇ ਨੇ, ਮਾਫ ਕਰੋ, ਪਹਿਲੀ ਚਾਹ ਪੀਣ ਤੋਂ ਇਹ ਟੈਕਸ ਦੇਣਾ ਸ਼ੁਰੂ ਕਰਦੇ ਨੇ। ਇੱਥੇ ਆਏ ਨੇ, ਆਹ ਜਿਹੜੇ ਤਿੰਨ ਵੀਲਰ ਆ, ਜਿਹੜੇ ਤਿੰਨ ਵੀਲ ਨੇ, ਜਿਹੜੇ ਤੁਰ ਨਹੀਂ ਸਕਦੇ, ਆਏ ਨੇ ਤੇ ਪੈਟਰੋਲ ਪਵਾਇਆ, ਇਹਦੇ ਤੇ ਤੁਸੀਂ ਟੈਕਸ ਦਿੱਤਾ ਹੈ। ਚਾਹ ਪੱਤੀ ਲਿਆਂਦੀ, ਖੰਡ ਲਿਆਂਦੀ, ਆਟਾ ਲਿਆਂਦਾ, ਟੈਕਸ ਦਿੱਤਾ ਹੈ। ਉਸ ਟੈਕਸ ਦਾ ਪੈਸਾ ਇਹ ਭ੍ਰਿਸ਼ਟ ਅਧਿਕਾਰੀ, ਸੁਣ ਲੈਣ ਕੰਨ ਖੋਲ ਕੇ ਮੇਰੀ ਗੱਲ, ਇਹ ਭ੍ਰਿਸ਼ਟ ਅਧਿਕਾਰੀ ਉਸ ਪੈਸੇ ਦੀ ਤਨਖਾਹ ਲੈਂਦੇ ਨੇ। ਆ ਜਿੰਨੇ ਪੁਲਿਸ ਮੁਲਾਜ਼ਮ ਖੜੇ ਨੇ, ਸਾਡੀ ਇੱਥੇ ਸੁਰੱਖਿਆ ਵਾਸਤੇ ਲਾਏ ਨੇ ਵੀ ਧਰਨਾ ਹੈ, ਇਹਨਾਂ ਨੂੰ ਤਨਖਾਹ, ਸਾਰੀ ਬਿਊਰੋਕ੍ਰੇਸੀ ਤੁਹਾਡੇ ਪੈਸੇ ਦੀਆਂ ਤਨਖਾਹਾਂ ਇਹਨਾਂ ਨੂੰ ਜਾਂਦੀਆਂ ਨੇ। ਫਿਰ ਵੀ ਜੇ ਸਾਡੇ ਲੋਕਾਂ ਦਾ ਕੰਮ ਨਹੀਂ ਹੋਣਾ ਤਾਂ ਫਿਰ ਇਹਨਾਂ ਨੂੰ ਝੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਉਹ ਸ਼ਰਮ ਨਾਲ ਮਰ ਜਾਓ ਓਏ ਆਮ ਲੋਕਾਂ ਨੂੰ ਜਿਨ੍ਹਾਂ ਨੇ ਇੱਕ ਇੱਕ ਵੋਟ ਪਾਈ, ਕਿਉਂਕਿ ਵੋਟਾਂ ਤੋਂ ਪਹਿਲਾਂ ਇਹ ਸਰਦਾਰ ਫਲਾਨਾ ਸਿਉਂ ਹੁੰਦੇ ਨੇ, ਬਾਅਦ 'ਚ ਇਹਨਾਂ ਦੀ ਜ਼ਿੰਦਗੀ, ਸਾਡੀ ਜ਼ਿੰਦਗੀ ਤੁਸੀਂ ਕੁੱਤਿਆਂ ਵਾਂਗ ਟਰੀਟ ਕਰਦੇ ਹੋ 5 ਸਾਲ। ਸੋ ਭਾਈ, 5 ਸਾਲ ਇਹਨਾਂ ਦਾ ਰਾਜ ਰਹਿੰਦਾ ਹੈ, 4.75 ਸਾਲ, ਸਿਰਫ 3-4 ਮਹੀਨੇ ਤੁਹਾਡਾ ਰਾਜ ਆਉਣਾ ਹੁੰਦਾ ਹੈ। ਸੋ ਉਸ ਰਾਜ ਦੇ ਵਿੱਚ ਤੁਸੀਂ ਇਕੱਠੇ ਨਹੀਂ ਹੁੰਦੇ। ਇਹ ਆਪਣੀ ਬਦਕਿਸਮਤੀ ਲਾ ਲਓ ਜਾਂ ਆਪਣਾ ਇਹ ਲਾ ਲਓ ਵੀ ਸਾਨੂੰ ਭਰਮਾ ਕੇ ਲੈ ਜਾਂਦੇ ਨੇ। ਜਿੰਨਾ ਸਮਾਂ ਅਸੀਂ ਲੋਕ ਇਕੱਠੇ ਨਹੀਂ ਹੁੰਦੇ, ਓਨਾ ਸਮਾਂ ਸਾਡੇ ਨਾਲ ਇਹ ਇਦਾਂ ਹੀ ਕਰਨਗੇ। ਤੁਸੀਂ ਦੇਖੋ, ਸ਼ਹਿਰ ਦੀ ਆਬਾਦੀ ਲੱਖ ਤੋਂ ਪਲੱਸ ਹੈ, ਪਰ ਅੱਜ ਆ ਜਾਗਦੇ ਸਿਰ ਹੀ ਬੈਠੇ ਨੇ, ਕਿਉਂਕਿ ਬੋਲਣ ਵਾਲੇ ਥੋੜੇ ਹੁੰਦੇ ਨੇ ਭਾਈ। ਕੂੜੇ ਦਾ ਹਾਲ ਕੀ ਹੈ? ਅੱਜ ਜਿੱਦਣ ਦੇ ਸਰਪੰਚ ਹੋਰੀਂ ਬੈਠੇ ਨੇ, ਪਹਿਲੇ ਦਿਨ ਤੋਂ ਇਹਨਾਂ ਕੋਲੇ ਜਾਈਦਾ ਹੈ, ਬਹੁਤ ਕੂੜਾ ਚੁਕਾਇਆ ਵਾ। ਇਹ ਜਿਵੇਂ ਖੰਨਾ ਜੀ ਕਹਿ ਰਹੇ ਸੀ, ਜੁੱਤੀ ਦੇ ਜ਼ੋਰ ਤੇ ਹੀ ਚੁਕਾਇਆ, ਕਿਉਂਕਿ ਪਿਆਰ ਨਾਲ ਇੱਥੇ ਕੋਈ ਕੰਮ ਨਹੀਂ ਹੁੰਦਾ। ਆ ਤੁਸੀਂ ਬੀਬੀਆਂ ਬੈਠੀਆਂ ਹੋ, ਸਵੇਰੇ ਕਿਰਤ ਕਰਨ ਵਾਲੀਆਂ ਬੀਬੀਆਂ, ਤਾਂ ਸ਼ਾਮ ਨੂੰ ਰੋਟੀ ਖਾਣੀ ਹੈ। ਇਹ 7 ਘੰਟੇ ਦੀ ਡਿਊਟੀ ਚੋਂ ਵੀ 2 ਘੰਟੇ, 2.5 ਘੰਟੇ ਫਰਲੋ ਤੇ ਰਹਿੰਦੇ ਨੇ। ਫੇਰ ਚਾਹ ਆ ਗਈ, ਪਾਣੀ ਆ ਗਿਆ। ਜਿਹੜੇ ਸਾਡੇ ਲੋਕ ਜਿਨ੍ਹਾਂ ਨੇ ਚੁਣ ਕੇ ਸਰਕਾਰ ਬਣਾਈ ਹੁੰਦੀ ਹੈ, ਜਿਨ੍ਹਾਂ ਦੇ ਵਿੱਚੋਂ ਪੜ੍ਹ ਲਿਖ ਕੇ ਇਹ ਅਫਸਰ ਲੱਗਦੇ ਨੇ, ਤੁਹਾਨੂੰ 2-2 ਘੰਟੇ ਦਫ਼ਤਰਾਂ ਦੇ ਬਾਹਰ ਖੜਾਉਂਦੇ ਨੇ। ਇਹ ਸਾਰੀ ਨਗਰ ਕੌਂਸਲ ਭ੍ਰਿਸ਼ਟ ਹੈ। ਇਹਨੂੰ ਜਿੰਦੇ ਲਾ ਕੇ ਇੱਥੇ ਮੈਂ ਕਹਿੰਦਾ ਢਾਹ ਦਿਓ ਜੇ ਇਹੀ ਕੰਮ ਕਰਨਾ ਹੈ। ਜੇ ਇਹਨਾਂ ਲੋਕਾਂ ਦੇ ਤੁਸੀਂ ਕੰਮ ਹੀ ਨਹੀਂ ਆਉਣਾ ਤਾਂ ਤੁਹਾਨੂੰ ਝੱਪਣੀ 'ਚ ਨੱਕ ਡੁਬੋ ਕੇ ਮਰਨਾ ਚਾਹੀਦਾ। ਅੱਜ ਸਿਰਫ ਆਹ ਲੋਕ ਆਏ ਨੇ। ਕਿਉਂ ਆਏ ਨੇ? ਵੀ ਯਾਰ ਸ਼ਹਿਰ ਦਾ ਕੂੜਾ ਚੱਕਿਆ ਜਾਵੇ। ਸਾਡੀ ਕਿਸਮਤ ਦੇਖੋ, ਬਦਕਿਸਮਤੀ ਦੇਖੋ ਸਾਡੀ, ਵੀ ਸਾਨੂੰ ਕੂੜਾ ਚੁਕਾਉਣ ਲਈ ਵੀ ਧਰਨੇ ਲਾਉਣੇ ਪੈਣਗੇ। ਧਰਨੇ ਸੁਣੇ ਸੀ ਵੀ ਹਾਂ, ਸਾਡੇ ਜਵਾਕਾਂ ਨੂੰ ਨੌਕਰੀ ਨਹੀਂ ਮਿਲਦੀ, ਇਹ ਸਰਕਾਰਾਂ ਦਿੰਦੀਆਂ ਨਹੀਂ, ਉਸ ਵਾਸਤੇ ਹੁੰਦੇ ਸੀ। ਪਰ ਆ ਜਿਹੜੇ ਪਿਛਲੇ 4 ਸਾਲ, ਕਿਉਂਕਿ ਅਸੀਂ ਵੀ ਇਹਨਾਂ ਦੇ ਬਹਿਕਾਵੇ ਚ ਆਏ ਸੀ, ਇਹਨਾਂ ਨੂੰ 90 ਤੋਂ ਵੱਧ ਸੀਟਾਂ ਦਵਾਈਆਂ ਸੀ ਇਹਨਾਂ ਨੂੰ। ਆ ਕੁਝ ਮੈਂ ਗੱਲ ਰੋਕ ਕੇ ਕਹਿ ਦੇਵਾਂ, ਆ ਕੁਝ ਦਲਾਲ ਵੀ ਫਿਰਦੇ ਨੇ ਜਿਹੜੇ ਪੈਸੇ ਲੈ ਲੈ ਤੁਹਾਡਾ ਕੰਮ ਕਰਾਉਂਦੇ ਨੇ, ਉਹ ਵੀ ਇਸ ਨਗਰ ਕੌਂਸਲ ਦੇ ਵਿੱਚ ਭਾਰੂ ਨੇ। ਸੋ ਅਸੀਂ ਸਭ ਤੋਂ ਵੱਧ ਇਹਨਾਂ ਨੂੰ ਸੀਟਾਂ ਜਿਤਾਈਆਂ ਸੀ ਵੀ ਸ਼ਾਇਦ ਬਦਲਾਵ ਆਊਗਾ। ਬਦਲਾਵ ਨਹੀਂ ਆਇਆ, ਇਹਨਾਂ ਨੇ ਤੁਹਾਡੇ ਤੋਂ ਬਦਲਾ ਲਿਆ ਹੈ, ਬਦਲਾ ਪੰਜਾਬੀਓ। ਅੱਜ ਅਸੀਂ ਡਟ ਕੇ ਇਸ ਜਿਹੜਾ ਧਰਨਾ ਹੈ ਇਹਦੀ ਹਮਾਇਤ ਕਰਨ ਇਸ ਲਈ ਆਏ ਆ ਵੀ ਆਉਣ ਵਾਲੇ ਇੱਕ ਜਾਂ ਦੋ ਦਿਨਾਂ 'ਚ ਸਾਡਾ ਕੂੜਾ ਚੱਕਿਆ ਜਾਵੇ। ਬਿਊਰੋਕਰੇਟਸ ਦੇਖੋ, ਬਿਊਰੋਕਰੇਟਸ ਸੁੱਤੇ ਪਏ ਨੇ। ਡੀਸੀ ਸਾਹਿਬ ਨੂੰ ਤੁਹਾਡੀ ਕੋਈ ਪਰਵਾਹ ਨਹੀਂ, ਏਡੀਸੀ ਅੱਖਾਂ ਬੰਦ ਕਰੀ ਪਿਆ ਹੈ, ਐਸਡੀਐਮ ਜਿਹੜੇ ਕਿ ਤਿੰਨ ਚਾਰ ਥਾਵਾਂ ਦਾ ਚਾਰਜ ਹੈ, ਉਹ ਕਬੂਤਰ ਵਾਂਗੂ ਅੱਖਾਂ ਮੀਚੀ ਪਏ ਨੇ। ਈਓ ਸਾਹਿਬ ਕਹਿੰਦੇ ਮੇਰੀ ਜ਼ਿੰਮੇਵਾਰੀ ਨਹੀਂ। ਜੇ ਭਾਈ ਜ਼ਿੰਮੇਵਾਰੀ ਨਹੀਂ ਤਾਂ ਨੌਕਰੀਆਂ ਤੋਂ ਅਸਤੀਫਾ ਦਿਓ, ਆਪਣੇ ਆਪ ਕੋਈ ਹੋਰ ਅਧਿਕਾਰੀ ਆ ਕੇ ਇਸ ਕੰਮ ਨੂੰ ਸਾਂਭ ਲੂਗਾ। ਕਿਉਂ ਸਾਡੇ ਸਿਰਾਂ ਤੇ ਬੋਝ ਬਣੇ ਬੈਠੇ ਹੋ? ਕਿਉਂ ਸਾਡੇ ਪੈਸੇ ਦੀ ਤਨਖਾਹ ਲੈ ਕੇ ਕਿਉਂ ਸਾਡੇ ਲੋਕਾਂ ਨਾਲ ਇਦਾਂ ਟਰੀਟ ਕਰਦੇ ਹੋ ਵੀ ਸਾਨੂੰ ਬਾਰ-ਬਾਰ ਧਰਨੇ ਲਾਉਣੇ ਪੈਣ? ਉੱਥੇ ਦੋ ਤੋਂ ਤਿੰਨ ਮੰਦਰ ਨੇ ਅੱਜ, ਉਹ ਸ਼ਹਿਰ ਵਾਲਿਆਂ ਨੂੰ ਮੇਰਾ ਲਾਂਭਾ ਹੈ ਭਾਈ, ਗੁੱਸਾ ਕਰੋ, ਗਿਲਾ ਕਰੋ, ਅੱਜ ਦੇ ਦਿਨ ਤੁਹਾਨੂੰ ਇੱਥੇ ਆਉਣਾ ਚਾਹੀਦਾ ਸੀ, ਕਿਉਂ ਨਹੀਂ ਆਏ ਤੁਸੀਂ? ਹਰ ਇੱਕ ਚੀਜ਼ ਕਿਸੇ ਨੂੰ ਆਸਰੇ ਨਾਲ ਨਹੀਂ ਸਰ ਜਾਂਦੀ। ਅੱਜ ਇੱਕ ਦਿਨ ਅਸੀਂ 3 ਘੰਟੇ ਆ ਕੇ ਬੈਠ ਨਹੀਂ ਸਕਦੇ ਸੀ? ਮੈਂ ਨਹੀਂ ਕਰਨੀਆਂ, ਬਸ ਆਖਰ ਦੇ ਵਿੱਚ ਇੰਨਾ ਹੀ ਕਹੂੰਗਾ ਕਿ ਜਿੱਤ ਲੜਦੇ ਲੋਕਾਂ ਦੀ ਹਮੇਸ਼ਾ ਹੁੰਦੀ ਹੈ। ਸੋ ਏਕੇ 'ਚ ਰਹੋ ਤੇ ਆਪਾਂ ਜਿੱਤਾਂਗੇ ਜ਼ਰੂਰ। ਨਗਰ ਕੌਂਸਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਹਾਏ ਹਾਏ! ਸਾਰੇ ਅਧਿਕਾਰੀ ਮੁਰਦਾਬਾਦ! ਸਾਰੇ ਭ੍ਰਿਸ਼ਟ ਅਧਿਕਾਰੀ ਹਾਏ ਹਾਏ! ਸੋ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।